ਪੂਰੇ ਪੰਜਾਬ 'ਚੋਂ ਪੰਦਰਾਂ ਸੋਲਾਂ ਸੌ ਦੀ ਗਤੀ ਕਰਾ ਚੁੱਕਾ ਜੀ ਮੈਂ। ਹਰ ਇੱਕ ਜਗ੍ਹਾ 'ਚੋਂ ਦੋ ਦੋ ਚਾਰ ਚਾਰ ਇਕੱਠੇ ਕਰੀਦੇ ਜੀ, ਫਿਰ ਉਹਨਾਂ ਨੂੰ ਕਨਖਲ ਜਾ ਕੇ ਵਿਸਰਜਨ ਤੋਂ ਬਾਅਦ ਹਰਿਦੁਆਰ ਵਿਧੀ ਪੂਰਵਕ ਉਹਨਾਂ ਦਾ ਗਤੀ ਕਰਾਈ ਦੀ ਜੀ। ਜੀ ਅਗਰ ਕੋਈ ਸੰਪਰਕ ਕਰ ਲਵੇ ਜੀ, ਉਹਦਾ ਸੰਸਕਾਰ ਵੀ ਅਸੀਂ ਕਰਾ ਸਕਦੇ ਹਾਂ। ਸੰਸਕਾਰ ਤੋਂ ਲੈ ਕੇ ਹਰਿਦੁਆਰ ਪਾਉਣ ਤੱਕ ਉਹਨਾਂ ਦੀ ਕਿਰਿਆ ਕਰਮ ਜੋ ਵੀ ਆ, ਉਹ ਅਸੀਂ ਕਰਾ ਦੇਵਾਂਗੇ। ਅਗਰ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਤਾਂ ਜੀ ਅਸੀਂ ਕਰਾ ਸਕਦੇ ਹਾਂ ਜੀ, ਬਿਲਕੁਲ।
ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਮਨ ਚਾਵਲਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਅ, ਇਨਸਾਨ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਲਾਵਾਰਿਸ ਅਸਥੀਆਂ ਹੁੰਦੀਆਂ ਹਨ, ਜਿਹੜੀਆਂ ਲਾਵਾਰਿਸ ਬਾਡੀਜ਼ ਹੁੰਦੀਆਂ ਹਨ, ਉਹਨਾਂ ਦਾ ਸੰਸਕਾਰ ਹੋਣ ਤੋਂ ਬਾਅਦ ਜਿਹੜੀਆਂ ਅਸਥੀਆਂ ਨੂੰ ਅ, ਪੂ- ਪੂਰੀ ਵਿਧੀ ਦੇ ਨਾਲ ਅ, ਜਲ ਪ੍ਰਵਾਹ ਕਰਦੇ ਹੋਏ ਉਹਨਾਂ ਨੂੰ ਗਤੀ ਅ, ਦਵਾਈ ਜਾਂਦੀ ਹੈ। ਔਰ ਇਸ ਬ- ਜਿਹੜੀ ਸੰਸਥਾ ਵਾ, ਇਹ ਬਾਬਾ ਰਵਿੰਦਰਨਾਥ ਜੀ ਨੇ ਜੋ ਹੁਸ਼ਿਆਰਪੁਰ ਵਿਖੇ ਇੱਕ ਡੇਰਾ ਚਲਾਉਂਦੇ ਆ ਔਰ ਪੂਰੇ ਪੰਜਾਬ ਵਿੱਚ ਇਹ ਇਸ ਕੰਮ ਨੂੰ ਅ, ਵਧੀਆ ਤਰੀਕੇ ਨਾਲ ਕਰਵਾ ਕੇ ਉਹਦੀ ਆਤਮਾ ਨੂੰ ਸ਼ਾਂਤੀ ਦੇਣ ਦੀ ਪੂਰੀ ਅ, ਵਧੀਆ ਅਹਿਮ ਭੂਮਿਕਾ ਨਿਭਾ ਰਹੇ ਹਨ। ਅ, ਨਮਸਕਾਰ ਬਾਬਾ ਜੀ, ਤੁਹਾਡਾ ਜਗਬਾਣੀ ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ।
ਇਹ ਤੁਸੀਂ ਇਹ ਤੁਹਾਡੀ ਸੰਸਥਾ ਦਾ ਕੀ ਨਾਮ ਆ ਔਰ ਇਹ ਕਿਸ ਤਰ੍ਹਾਂ ਸੰਸਥਾ ਚੱਲ ਰਹੀ ਹੈ ਔਰ ਅੱਜ ਤੱਕ ਇਹਦੇ ਬਾਰੇ ਸਾਰੀ ਜਾਣਕਾਰੀ ਦਿਓ।
ਸਾਡੀ ਸੰਸਥਾ ਜੀ ਮਾਨਵ ਮੁਕਤੀ ਸੇਵਾ ਸੁਸਾਇਟੀ ਹੈ ਜੀ। ਗਿਆਰਾਂ ਕੁ ਸਾਲ ਤੋਂ ਸੰਸਥਾ ਚਲਾ ਰਿਹਾ ਜੀ ਮੈਂ। ਬੱਚੇ ਜੁੜੇ ਹੋਏ ਜੀ ਮੇਰੇ ਨਾਲ, ਆਪਣੀ ਸਾਡੀ ਸੰਸਥਾ ਰਜਿਸਟਰਡ ਆ। ਨਾਲ ਹੁਸ਼ਿਆਰਪੁਰ ਦੇ ਨਾਲ ਪਿੰਡ ਆ ਜੀ ਛੋਟਾ ਜਿਹਾ ਬਜਵਾੜਾ, ਉੱਥੇ ਦਰਬਾਰ ਆ ਜੀ ਸਰਬ ਸਾਂਝਾ ਦਰਬਾਰ ਬਜਵਾੜਾ, ਤੇ ਨਾਲ ਸੇਵਾ ਸ਼ੁਰੂ ਕੀਤੀ। ਉਹ ਦਸ ਗਿਆਰਾਂ ਸਾਲਾਂ 'ਚ ਪੂਰੇ ਪੰਜਾਬ 'ਚੋਂ ਪੰਦਰਾਂ ਸੋਲਾਂ ਸੌ ਦੀ ਗਤੀ ਕਰਾ ਚੁੱਕਾ ਜੀ ਮੈਂ। ਅਲੱਗ-ਅਲੱਗ ਸ਼ਹਿਰਾਂ 'ਚੋਂ, tarn taran ਤੋਂ, ਹੋਰ amritsar ਦਾ, ਹਰ ਇੱਕ ਜਗ੍ਹਾ 'ਚੋਂ ਦੋ ਦੋ ਚਾਰ ਚਾਰ ਇਕੱਠੇ ਕਰੀਦੇ ਜੀ। ਫਿਰ ਉਹਨਾਂ ਨੂੰ ਕਨਖਲ ਜਾ ਕੇ ਵਿਸਰਜਨ ਤੋਂ ਬਾਅਦ ਹਰਿਦੁਆਰ ਵਿਧੀ ਪੂਰਵਕ ਉਹਨਾਂ ਦਾ ਗਤੀ ਕਰਾਈ ਦੀ ਜੀ। ਵਿੱਚ ਕਈ ਵਾਰੀ ਫਿਰ ਪਿਹੋਵੇ ਵੀ ਚਲੇ ਜਾਈਦੇ ਜੀ। ਜੀ।
ਤੇ ਬਾਬਾ ਜੀ, ਇਹ ਜਿਹੜੀ ਤੁਸੀਂ ਕੰਮ ਕਰਦੇ ਜੇ, ਇਹਦੇ ਵਿੱਚ ਮਤਲਬ ਕੋਈ ਤੁਹਾਨੂੰ ਮੁਸ਼ਕਿਲ ਵੀ ਆਉਂਦੀ ਹੈ ਕਿਸੇ ਵੇਲੇ, ਜਿਵੇਂ ਕੋਈ ਅ, ਕਿਸੇ ਦੀਆਂ ਅਸਥੀਆਂ ਨਹੀਂ ਪ੍ਰਵਾਨ ਕਰਨੀਆਂ ਵਾ ਔਰ ਉਹਦੇ ਵਿੱਚ ਪਰਿਵਾਰ ਵੱਲੋਂ ਬਾਅਦ ਵਿੱਚ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਜਾਂਦਾ ਹੋਵੇ, ਜਾਂ ਤੁਸੀਂ ਰਿਕਾਰਡ ਵੀ ਕੋਈ ਰੱਖਦੇ ਜੇ ਇਹਦੇ ਬਾਰੇ?
ਇਸ ਤਰ੍ਹਾਂ ਜੀ ਇੱਕ ਅਹ, ਸਾਰੇ ਜਿਹੜੇ ਆ ਸ਼ਮਸ਼ਾਨ ਘਾਟ ਤੋਂ ਲਾਵਾਰਿਸ ਹੀ ਲਈਦੀ ਆ ਜੀ, ਜਿਹੜੇ ਲਾਵਾਰਿਸ ਜਿਹਨਾਂ ਦਾ ਕੋਈ ਨਹੀਂ ਹੁੰਦਾ ਜੀ, ਤਾਂ ਇਸ ਕਰਕੇ ਸਾਡੇ ਕੋਲ ਲਾਵਾਰਿਸ ਹੀ ਆਉਂਦੇ ਜੀ, ਕੋਈ ਸੰਪਰਕ ਨਹੀਂ ਬਾਅਦ 'ਚ ਕਰਦਾ। ਲੇਕਿਨ ਸਾਡਾ ਹੁਣ ਮੇਰਾ ਇਹ ਆ ਕਿ ਜਿਸ ਤਰ੍ਹਾਂ ਕਿਸੇ ਦਾ ਕੋਈ ਨਾ ਅੱਗੇ ਪਿੱਛੇ ਹੋਵੇ, ਸੰਸਕਾਰ ਨਾ ਹੁੰਦਾ ਹੋਵੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ, ਉਹ ਸੰਪਰਕ ਕਰ ਸਕਦਾ। ਤਾਂ ਵਿਦੇਸ਼ ਤੋਂ ਵਿੱਚੋਂ ਵੀ ਫੋਨ ਆ ਜਾਂਦੇ ਜੀ, ਜਿਨ੍ਹਾਂ ਦਾ ਕੋਈ ਗਤੀ ਕਰਾਣੀ ਹੋਵੇ ਤਾਂ ਫਿਰ ਉਹਨਾਂ ਦੀ ਵੀ ਗਤੀ ਕਰਾ ਦਿੱਤੀ ਜੀ, ਮਤਲਬ ਇਸ ਤਰ੍ਹਾਂ ਹੈ।
ਤੇ ਤੁਸੀਂ ਜਿਵੇਂ ਥੋੜੀ ਗੱਲ ਜਾਣਕਾਰੀ ਦਿੱਤੀ ਕਿ ਵਿਦੇਸ਼ ਵਿੱਚ ਵੀ ਕਈ ਪਰਿਵਾਰ ਐਵੇਂ ਦੇ ਹੁੰਦੇ ਆ ਜਿਹੜੇ ਕਿ ਪਿੱਛੇ ਉਹਨਾਂ ਦੇ ਮੈਂਬਰ ਕੋਈ ਨਹੀਂ ਹੁੰਦਾ ਔਰ ਆਪ ਸਾਰੀ ਪਰਿਵਾਰ ਬਾਹਰ ਹੁੰਦੇ ਆ ਔਰ ਪਿੱਛੇ ਉਹਨਾਂ ਦਾ ਹਾਦਸਾ ਹੋਣਾ ਜਾਂ ਕੋਈ ਅਚਾਨਕ ਡੈਥ ਹੋ ਜਾਂਦੀ ਆ ਔਰ ਉਹਨਾਂ ਦਾ ਸੰਸਕਾਰ ਕਰਾਉਣ ਲਈ ਕੋਈ ਲਾਗੇ ਨਹੀਂ ਆਉਂਦਾ, ਉਸ ਸੰਬੰਧ ਵਿੱਚ ਵੀ ਤੁਸੀਂ ਕੋਈ ਅਹਿਮ ਭੂਮਿਕਾ ਨਿਭਾ ਮਦਦ ਕਰਦੇ ਹੋ ਉਹਦੇ ਵਿੱਚ?
ਜੀ ਅਗਰ ਕੋਈ ਸੰਪਰਕ ਕਰ ਲਵੇ ਜੀ, ਉਹਦਾ ਸੰਸਕਾਰ ਵੀ ਅਸੀਂ ਕਰਾ ਸਕਦੇ ਹਾਂ। ਸੰਸਕਾਰ ਤੋਂ ਲੈ ਕੇ ਹਰਿਦੁਆਰ ਪਾਉਣ ਤੱਕ ਉਹਨਾਂ ਦੀ ਕਿਰਿਆ ਕਰਮ ਜੋ ਵੀ ਆ, ਉਹ ਅਸੀਂ ਕਰਾ ਦੇਵਾਂਗੇ। ਅਗਰ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਤਾਂ ਜੀ ਅਸੀਂ ਕਰਾ ਸਕਦੇ ਹਾਂ ਜੀ, ਬਿਲਕੁਲ।
ਇਹਦੇ ਵਿੱਚ ਕੋਈ ਉਹਨਾਂ ਨੂੰ ਕੋਈ ਫੀਸ ਵੀ ਲਈ ਜਾਂਦੀ ਹੈ ਜਾਂ ਕਿਸ ਤਰ੍ਹਾਂ ਤੁਸੀਂ ਇਹ ਮੁਫਤ ਕਰਦੇ ਜੋ ਹੀ?
ਦੇਖੋ ਜੀ, ਹਲੇ ਤੱਕ ਤਾਂ ਅਸੀਂ ਕਿਸੇ ਕੋਲੋਂ ਨਹੀਂ ਲਈਦੀ ਆ। ਕੋਈ ਮੈਂਬਰ ਹੋਵੇ, ਕੋਈ ਆਪਣੀ ਸ਼ਰਧਾ ਨਾਲ ਕੋਈ ਕੁਛ ਵੀ ਮਾੜਾ ਮੋਟਾ ਦੇਣਾ ਚਾਹੁੰਦਾ ਤਾਂ, ਲੇਕਿਨ ਅਸੀਂ ਕਿਸੇ ਤੋਂ ਕੋਈ ਚੰਦਾ ਵਗੈਰਾ ਜਾਂ ਕੁਛ ਨਹੀਂ ਲੈਂਦੇ, ਆਪਣੇ ਖਰਚੇ ਤੇ ਜਾਈਦਾ ਜੀ ਕਰਾਉਣ ਵਾਸਤੇ। ਹੋਰ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਕਿਸੇ ਨੂੰ ਸਾਡੇ ਇਲਾਕੇ 'ਚ ਕਿਸੇ ਨੂੰ ਲੱਕੜ ਚਾਹੀਦੀ ਆ ਜੀ, ਕੋਈ ਕੱਪੜਾ ਚਾਹੀਦਾ ਆ, ਸੰਸਕਾਰ 'ਚ ਮੁਸ਼ਕਲ ਆਉਂਦੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਲੈਂਦੇ ਜੀ। ਅਸੀਂ ਵੀ ਉਹਦਾ ਅਰੇਂਜਮੈਂਟ ਸਾਰਾ ਮੈਂ ਕਰ ਦੇਣਾ ਜੀ ਉਹਨਾਂ ਦਾ।
ਇਹ ਕੋਈ ਨੰਬਰ ਵੀ ਕੋਈ ਆਪਣਾ ਦੱਸੋ ਮੋਬਾਈਲ ਦਾ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਮਦਦ ਵਾਸਤੇ, ਉਹ ਤੁਹਾਡੇ ਨਾਲ ਸੰਪਰਕ ਕਰ ਸਕੇ।
ਇਸ ਤਰ੍ਹਾਂ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਪਝੱਤਰ ਚਾਰ ਪਝੱਤਰ ਜੀ, ਇਹ ਮੇਰਾ ਕੰਟੈਕਟ ਨੰਬਰ ਹੈ ਜੀ।
ਔਰ ਤੁਸੀਂ ਇਹ ਪੂਰੇ ਕਿੱਥੇ ਕਿੱਥੇ ਜਾ ਕੇ ਤੁਸੀਂ ਇਦਾਂ ਦੀ ਅ, ਮਦਦ ਕਰਨ ਵਿੱਚ ਅੱਗੇ ਜਾਂਦੇ ਜੇ? ਮੈਂਬਰ ਤੁਹਾਡੀ ਟੀਮ ਜਿਹੜੀ ਹੈ ਪਹੁੰਚਦੀ ਹੈ, ਉਹ ਕਿਹੜੇ ਮਤਲਬ ਪੂਰੇ ਪੰਜਾਬ ਵਿੱਚ ਹੈ ਜਾਂ ਪੰਜਾਬ ਤੋਂ ਬਾਹਰ ਵੀ?
ਨਹੀਂ, ਮੈਂ ਫਿਲਹਾਲ ਤਾਂ ਦੇਖੋ ਪੰਜਾਬ ਹੀ ਕਵਰ ਕਰਨਾ ਬਹੁਤ ਔਖਾ ਜੀ। ਕਈ ਵਾਰੀ ਫੋਨ ਕਰ ਲਈਦਾ ਜੀ, ਕਈ ਵਾਰੀ ਮੈਂ ਉਹ ਫੋਨ ਆਪ ਸ਼ਮਸ਼ਾਨ ਵਾਲੇ ਆ ਤਾਂ ਕਰ ਲੈਂਦੇ, ਫਿਰ ਅਸੀਂ ਜਾ ਕੇ ਇਕੱਠੇ ਕਰਕੇ ਫਿਰ ਆਪਣੇ ਖਰਚੇ ਤੇ ਲੈ ਕੇ ਜਾਈਦਾ ਜੀ, ਉਹਨਾਂ ਨੂੰ ਵਿਧੀ ਪੂਰਵਕ ਕਰਾ ਕੇ ਆਈਦਾ ਜੀ ਉਹਨਾਂ ਦਾ ਜੀ।
ਇਹ ਸਨ ਬਾਬਾ ਰਵਿੰਦਰਨਾਥ ਜੀ, ਜਿਨ੍ਹਾਂ ਨੇ ਅ, ਜਿਹੜੀਆਂ ਅ, ਐਕ- ਕੋਈ ਹਾਦਸੇ ਦੌਰਾਨ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਉਸ ਦੀ ਅ, ਅ, ਪਛਾਣ ਨਹੀਂ ਹੋ ਪਾਉਂਦੀ ਔਰ ਉਹਨੂੰ ਅਨਨੋਨ ਕਰਾਰ ਦੇ ਦਿੱਤਾ ਜਾਂਦਾ ਔਰ ਪੁਲਿਸ ਵੱਲੋਂ ਪਹਿਲਾਂ ਉਹਨੂੰ ਬਹੱਤਰ ਘੰਟੇ ਵਿੱਚ ਬਾਡੀ ਨੂੰ ਆਪਣੇ ਅ, ਰੱਖਿਆ ਜਾਂਦਾ ਕਬਜ਼ੇ ਵਿੱਚ, ਉਸ ਤੋਂ ਬਾਅਦ ਉਸ ਦਾ ਸੰਸਕਾਰ ਕਰਦਾ। ਪਰ ਇਸ ਤੋਂ ਬਾਅਦ ਦੀ ਜਿਹੜੀ ਵਿਧੀ ਆ, ਕਾਰਵਾਈ ਆ, ਉਹ ਬਾਬਾ ਜੋ ਅਸਥੀਆਂ ਜਿਹੜੀਆਂ ਵਾ ਸ਼ਮਸ਼ਾਨ ਘਾਟ ਵਿੱਚ ਅ, ਅ, ਉਹਨਾਂ ਨੂੰ ਪੈਰਾਂ 'ਚ ਰੁਲਿਆ ਨਾ ਜਾਵੇ ਔਰ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਗਤੀ ਕਰਵਾਉਣ ਵਿੱਚ ਇਹ ਸੰਸਥਾ ਜਿਹੜੀ ਹੈ ਬੜੀ ਅਹਿਮ ਭੂਮਿਕਾ ਨਿਭਾ ਰਹੀ ਹੈ। ਇਹ ਇਸ ਤੋਂ ਵੱਧ ਵਧੀਆ ਔਰ ਪੁੰਨ ਦਾ ਕੰਮ ਸ਼ਾਇਦ ਹੀ ਕੋਈ ਹੋਵੇ। ਸ਼ਮਸ਼ਾਨ ਘਾਟ ਸ਼ਿਵਪੁਰੀ tarn taran ਵਿਖੇ ਮੌਜੂਦ ਹਾਂ ਔਰ ਇਸ ਦੌਰਾਨ ਆਪ ਜੀ ਨੂੰ ਅ, ਦੱਸਿਆ ਗਿਆ ਹੈ ਕਿ ਜੋ ਲਾਵਾਰਿਸ ਅਸਥੀਆਂ ਹੁੰਦੀਆਂ ਹਨ, ਉਹਨਾਂ ਦਾ ਅ, ਜੋ ਬਾਬਾ ਰਵਿੰਦਰਨਾਥ ਜੀ ਵੱਲੋਂ ਵਿਧੀ ਪੂਰਵਕ ਉਹਨਾਂ ਨੂੰ ਅ, ਗਤੀ ਕਰਵਾਈ ਜਾਂਦੀ ਹੈ। ਇਸ ਸੰਬੰਧੀ ਸਾਡੇ ਨਾਲ ਸ਼ਮਸ਼ਾਨ ਘਾਟ ਦੇ ਮੈਨੇਜਰ ਅ, ਵਿਜੇ ਸ਼ਰਮਾ ਜੀ ਮੌਜੂਦ ਹਨ, ਉਹਨਾਂ ਨਾਲ ਗੱਲ ਕਰਾਂਗੇ। ਵਿਜੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਗਬਾਣੀ 'ਚ ਔਰ ਤੁਸੀਂ ਥੋੜ੍ਹੀ ਇਹ ਜਾਣਕਾਰੀ ਦੇਣਾ ਕਿ ਜਿਹੜੀਆਂ ਲਾਵਾਰਿਸ ਅਸਥੀਆਂ ਹੁੰਦੀਆਂ, ਇਹ ਜਿਹੜੇ ਬਾਬਾ ਜੀ ਲੈ ਕੇ ਜਾਂਦੇ ਆ, ਇਹ ਕਿੰਨੇ ਸਮੇਂ ਤੋਂ ਤੁਹਾਡੇ ਕੋਲ ਲੈ ਕੇ ਜਾ ਰਹੇ ਹੋ ਔਰ ਇਹਨਾਂ ਦਾ ਕਿਸ ਤਰ੍ਹਾਂ ਮਤਲਬ ਅੱਗੇ ਅ, ਕਾਰ ਵਿਹਾਰ ਕਰਦੇ ਆ ਇਹਦਾ?
ਚਾਰ ਪੰਜ ਸਾਲ ਤੋਂ ਜੀ ਮੇਰੇ ਕੋਲ ਆਉਂਦੇ ਆ। ਇੱਥੋਂ ਸਾਡੇ ਕੋਲ ਕਾਰ ਦੇ ਵਿੱਚ ਲੈ ਕੇ ਜਾਣਗੇ, ਫਿਰ ਹਰਿਦੁਆਰ ਵਿਧੀ ਪੂਰਵਕ ਇਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਪਾਠ ਕਰਾਉਂਦੇ ਆ ਜੀ।
ਔਰ ਇਹਨਾਂ ਨੂੰ ਕਿਸ ਤਰ੍ਹਾਂ ਲਿਜਾਇਆ ਜਾਂਦਾ, ਮਤਲਬ ਗੱਡੀ ਵਿੱਚ ਲੈ ਕੇ ਜਾਂਦੇ ਜਾਂ ਕਿੱਦਾਂ, ਮਤਲਬ ਡਿੱਕੀ 'ਚ ਰੱਖਦੇ, ਤੋੜੇ 'ਚ ਪਾ ਕੇ ਲੈ ਕੇ ਜਾਂਦੇ, ਕਿਸ ਤਰ੍ਹਾਂ ਕਰਦੇ ਇਹਨਾਂ ਨੂੰ?
ਨਹੀਂ ਜੀ, ਕਾਰ ਦੇ ਵਿੱਚ ਆਉਂਦੇ ਆ, ਕਾਰ ਦੀਆਂ ਸੀਟਾਂ ਦੇ ਉੱਤੇ ਫੁੱਲ ਵੱਖੋ ਵੱਖ ਰੱਖੇ ਜਾਂਦੇ ਆ, ਉਹਦੇ ਮੁਤਾਬਕ ਫਿਰ ਅਗਾਂਹ ਜਾਂਦੇ ਆ ਜੀ।
ਮਤਲਬ ਗੱਡੀ ਵੀ ਦੱਸਿਆ ਵੀ ਕੋਈ ਏਸੀ ਗੱਡੀ 'ਚ ਲੈ ਕੇ ਜਾਂਦੇ ਆ ਉਹਦੇ ਵਿੱਚ।
ਹਾਂਜੀ, ਏਸੀ ਏਸੀ ਗੱਡੀ ਲਿਆਂਦੇ ਆ ਜੀ।
ਇਸ ਇਸ ਸਾਲ ਜਿਹੜਾ ਵਾ ਆ ਦੋ ਹਜ਼ਾਰ ਚੌਵੀ ਦੌਰਾਨ ਹੁਣ ਤੱਕ ਮਤਲਬ ਕਿੰਨੇ ਸੰਸਕਾਰ ਜਿਹੜੇ ਆ ਲਵਾਰਸ ਬੋਡੀਆਂ ਦੇ ਕੀਤੇ ਗਏ ਔਰ ਉਹਨਾਂ ਨੂੰ ਕਿੰਨੀਆਂ ਹੈਂਡਓਵਰ ਕੀਤੀਆਂ ਗਈਆਂ?
ਤੇ ਇਸ ਸਾਲ ਚੌਦਾਂ ਲਾਵਾਰਿਸ ਅਸਥੀਆਂ ਦੇ ਸੰਸਕਾਰ ਹੋਏ ਆ ਤੇ ਜਿਨ੍ਹਾਂ 'ਚ ਦੋ ਪਰਿਵਾਰ ਦੇ ਮੈਂਬਰ ਮਿਲ ਪਏ ਸੀ, ਉਹ ਫੁੱਲ ਹੈਗੇ ਆ ਤੇ ਬਾਰਾਂ ਅੱਜ ਇਹਨਾਂ ਨੂੰ ਦੇ ਦਿੱਤੇ ਗਏ ਆ।
ਔਰ ਇਹ ਜਿਹੜੀ ਅ, ਕਾਰਵਾਈ ਚੱਲ ਰਹੀ ਹੈ, ਇਹ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਜੁੜੇ ਹੋਏ ਹੈ?
ਇਹ ਜੀ ਮੈਨੂੰ ਛੇ ਸਾਲ ਹੋ ਗਏ ਆ, ਛੇ ਸਾਲਾਂ ਤੋਂ ਮੇਰੇ ਨਾਲ ਜੁੜੇ ਹੋਏ ਆ ਤੇ ਜਦੋਂ ਵੀ ਇਕੱਠੇ ਹੁੰਦੇ ਇਹਨਾਂ ਨੂੰ ਫੋਨ ਕਰੀਦਾ, ਇਹ ਆ ਜਾਂਦੇ ਆ।
ਇਹ ਸਨ ਅ, ਵਿਜੇ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹ ਲਵਾਰਸ ਅਸਥੀਆਂ ਨੂੰ ਪੂਰੀ ਵਿਧੀ ਦੇ ਨਾਲ ਏਸੀ ਵਾਲੀ ਗੱਡੀ ਦੇ ਵਿੱਚ ਸੀਟਾਂ ਉੱਪਰ ਰੱਖ ਕੇ ਬੜੇ ਅ, ਸਤਿਕਾਰ ਨਾਲ ਲਿਜਾਇਆ ਜਾਂਦਾ ਹੈ ਔਰ ਅ, ਉਹਨਾਂ ਨੂੰ ਪੂਰੀ ਵਿਧੀ ਦੇ ਨਾਲ ਉਹਨਾਂ ਨੂੰ ਗਤੀ ਕਰਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੇ ਪਾਠ ਵੀ ਕਰਵਾਏ ਜਾਂਦੇ ਹਨ, ਜਿੱਥਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਰਮਨ ਚਾਵਲਾ, ਜਗਬਾਣੀ ਟੀਵੀ, tarn taran.